ਤਾਂ ਬਾਰਿਸ਼ ਕਰਕੇ ਸੂਬੇ ਦੇ ਵਿੱਚ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ ਜਾਂ ਕਈ ਸ਼ਹਿਰਾਂ ਦੇ ਵਿੱਚ ਅਸੀਂ ਹਾਲ ਦੇਖਿਆ ਕਿ ਲੋਕਾਂ ਦੇ ਘਰਾਂ ਤੱਕ ਜਾਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ, ਉਸ ਤੋਂ ਬਾਅਦ ਹੁਣ ਵਿਰੋਧੀ ਧਿਰ ਦੇ ਵੱਲੋਂ ਸਰਕਾਰ ਨੂੰ ਨਿਸ਼ਾਨੇ ਦੇ ਉੱਤੇ ਲਿਆ ਗਿਆ। ਰਾਜਾ ਵੜਿੰਗ ਨੇ ਇਸ ਮਸਲੇ ਤੇ ਪੋਸਟ ਪਾਈ ਤੇ ਇਹ ਲਿਖਿਆ ਕਿ ਸਰਕਾਰ ਦੇ ਵੱਲੋਂ ਬਾਰਿਸ਼ਾਂ ਦੇ ਮੱਦੇਨਜ਼ਰ ਪ੍ਰਬੰਧ ਜਿਹੜੇ ਆ ਉਹ ਪਹਿਲਾਂ ਨਹੀਂ ਕੀਤੇ ਗਏ ਤੇ ਹੁਣ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਨਸੂਨ ਦੇ ਵਿੱਚ ਸਰਕਾਰੀ ਪ੍ਰਬੰਧਾਂ ਦੇ ਉੱਤੇ ਵੜਿੰਗ ਦੇ ਵੱਲੋਂ ਤੰਜ ਕੱਸਿਆ ਗਿਆ ਕਿ ਸਰਕਾਰ ਜੇ ਸਕੀਮਾਂ ਹੀ ਲਗਾ ਰਹੀ ਹੈ, ਬਰਸਾਤੀ ਨਾਲਿਆਂ ਦੀ ਸਫਾਈ ਕਿਵੇਂ ਹੋਏਗੀ, ਇਹਨਾਂ ਕੰਮਾਂ ਦੇ ਵਿੱਚ ਦੇਰੀ ਦੇ ਲਈ ਕੌਣ ਜ਼ਿੰਮੇਵਾਰ ਹੈ? ਪਿਛਲੀ ਵਾਰ ਦੇ ਨੁਕਸਾਨ ਦੀ ਭਰਪਾਈ ਵੀ ਨਹੀਂ ਹੋਈ ਤੇ ਇਸ ਵਾਰ ਵੀ ਅਣਗਹਿਲੀ ਕਰ ਦਿੱਤੀ ਗਈ ਹੈ। ਵਿਹੜੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਮਾਨਸੂਨ ਦੇ ਲਈ ਸਰਕਾਰ ਕਿੰਨੀ ਤਿਆਰ? ਤਾਂ ਰਾਜਾ ਵੜਿੰਗ ਦੇ ਵੱਲੋਂ ਹੁਣ ਇਸ ਦੇ ਉੱਤੇ ਸਵਾਲ ਜਿਹੜੇ ਆ ਉਹ ਚੁੱਕੇ ਜਾ ਰਹੇ। ਅਸੀਂ ਬੀਤੇ ਦਿਨ ਵੀ ਕਈ ਥਾਵਾਂ ਦੀਆਂ ਜੋ ਸਥਿਤੀਆਂ ਸੀਗੀਆਂ ਉਹ ਤੁਹਾਨੂੰ ਅਸੀਂ ਦਿਖਾਈਆਂ, ਚਾਹੇ ਲੁਧਿਆਣਾ ਦਾ ਜ਼ਿਕਰ ਹੋਵੇ, ਚਾਹੇ ਸੰਗਰੂਰ ਦੀ ਗੱਲ ਕਰੀਏ। ਇਸੇ ਤਰ੍ਹਾਂ ਹੀ ਤਸਵੀਰ ਜਿਹੜੀ ਆ ਮੋਗਾ ਤੋਂ ਵੀ ਸਾਹਮਣੇ ਆਈ ਸੀ ਤੇ ਹੋਰ ਵੀ ਕਈ ਥਾਵਾਂ ਤੇ ਜਦੋਂ ਬਾਰਿਸ਼ ਹੁੰਦੀ ਹੈ ਤਾਂ ਫਿਰ ਸਥਿਤੀ ਜਿਹੜੀ ਆ ਉਹ ਕਹਿ ਸਕਦੇ ਆ ਕਿ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ, ਲੋਕਾਂ ਨੂੰ ਮੁਸ਼ਕਲਾਂ ਸਹਿਣੀਆਂ ਪੈਂਦੀਆਂ, ਲੋਕ ਖੱਜਲ ਹੁੰਦੇ ਆ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਲਈ, ਆਪਣੀਆਂ ਮੰਜ਼ਿਲਾਂ ਤੇ ਜਾਣ ਦੇ ਲਈ, ਕਿਉਂਕਿ ਨਾ ਤਾਂ ਉਹ ਪੈਦਲ ਲੰਘ ਪਾਉਂਦੇ ਆ ਗਲੀਆਂ ਦੇ ਵਿੱਚੋਂ ਤੇ ਨਾ ਹੀ ਉਹਨਾਂ ਦੇ ਵਾਹਨ ਜਿਹੜੇ ਆ ਉਹ ਉਹਨਾਂ ਨੂੰ ਮੰਜ਼ਿਲ ਤੇ ਪਹੁੰਚਾ ਪਾਉਂਦੇ ਆ। ਤਾਂ ਇਹ ਕੁਝ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੰਜਾਬ ਦੀਆਂ, ਜਿੱਥੇ ਵਾਹਨ ਜਿਹੜੇ ਆ ਉਹ ਪਾਣੀ ਦੇ ਵਿੱਚੋਂ ਲੰਘ ਰਹੇ ਨੇ ਤੇ ਪਾਣੀ ਦੇ ਵਿੱਚ ਲੰਘਣ ਕਰਕੇ ਕਈ ਵਾਰ ਵਾਹਨ ਬੰਦ ਵੀ ਹੋ ਜਾਂਦੇ ਆ, ਜਿਸ ਕਰਕੇ ਹੋਰ ਵੀ ਖੱਜਲ ਖੁਆਰੀ ਵੱਧ ਜਾਂਦੀ ਹੈ, ਵਾਹਨਾਂ ਦਾ ਨੁਕਸਾਨ ਵੀ ਹੁੰਦਾ ਕਈਆਂ ਦੇ। ਤਾਂ ਇਸ ਤਰ੍ਹਾਂ ਦੀ ਜੋ ਸਥਿਤੀ ਹੈ ਅਜਿਹੇ ਦੇ ਵਿੱਚ ਪਹਿਲਾਂ ਤੋਂ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਹੋਣੇ ਚਾਹੀਦੇ ਆ ਤਾਂ ਜੋ ਪਾਣੀ ਦੀ ਜੋ ਨਿਕਾਸੀ ਹੈ ਉਹ ਸਹੀ ਹੁੰਦੀ ਰਹੇ, ਪਰ ਫਿਰ ਵੀ ਇਸ ਦੇ ਉੱਤੇ ਕੰਮ ਜਿਹੜਾ ਉਹ ਉਨਾ ਨਹੀਂ ਹੋ ਪਾਉਂਦਾ ਜਿੰਨਾ ਕੀਤਾ ਜਾਣਾ ਚਾਹੀਦਾ। ਤਾਂ ਬਾਰਿਸ਼ ਕਰਕੇ ਸੂਬੇ ਦੇ ਵਿੱਚ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ ਜਾਂ ਕਈ ਸ਼ਹਿਰਾਂ ਦੇ ਵਿੱਚ ਅਸੀਂ ਹਾਲ ਦੇਖਿਆ ਕਿ ਲੋਕਾਂ ਦੇ ਘਰਾਂ ਤੱਕ ਜਾਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ, ਉਸ ਤੋਂ ਬਾਅਦ ਹੁਣ ਵਿਰੋਧੀ ਧਿਰ ਦੇ ਵੱਲੋਂ ਸਰਕਾਰ ਨੂੰ ਨਿਸ਼ਾਨੇ ਦੇ ਉੱਤੇ ਲਿਆ ਗਿਆ। ਰਾਜਾ ਵੜਿੰਗ ਨੇ ਇਸ ਮਸਲੇ ਤੇ ਪੋਸਟ ਪਾਈ ਤੇ ਇਹ ਲਿਖਿਆ ਕਿ ਸਰਕਾਰ ਦੇ ਵੱਲੋਂ ਬਾਰਿਸ਼ਾਂ ਦੇ ਮੱਦੇਨਜ਼ਰ ਪ੍ਰਬੰਧ ਜਿਹੜੇ ਆ ਉਹ ਪਹਿਲਾਂ ਨਹੀਂ ਕੀਤੇ ਗਏ ਤੇ ਹੁਣ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਨਸੂਨ ਦੇ ਵਿੱਚ ਸਰਕਾਰੀ ਪ੍ਰਬੰਧਾਂ ਦੇ ਉੱਤੇ ਵੜਿੰਗ ਦੇ ਵੱਲੋਂ ਤੰਜ ਕੱਸਿਆ ਗਿਆ ਕਿ ਸਰਕਾਰ ਜੇ ਸਕੀਮਾਂ ਹੀ ਲਗਾ ਰਹੀ ਹੈ, ਬਰਸਾਤੀ ਨਾਲਿਆਂ ਦੀ ਸਫਾਈ ਕਿਵੇਂ ਹੋਏਗੀ, ਇਹਨਾਂ ਕੰਮਾਂ ਦੇ ਵਿੱਚ ਦੇਰੀ ਦੇ ਲਈ ਕੌਣ ਜ਼ਿੰਮੇਵਾਰ ਹੈ? ਪਿਛਲੀ ਵਾਰ ਦੇ ਨੁਕਸਾਨ ਦੀ ਭਰਪਾਈ ਵੀ ਨਹੀਂ ਹੋਈ ਤੇ ਇਸ ਵਾਰ ਵੀ ਅਣਗਹਿਲੀ ਕਰ ਦਿੱਤੀ ਗਈ ਹੈ। ਵਿਹੜੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਮਾਨਸੂਨ ਦੇ ਲਈ ਸਰਕਾਰ ਕਿੰਨੀ ਤਿਆਰ? ਤਾਂ ਰਾਜਾ ਵੜਿੰਗ ਦੇ ਵੱਲੋਂ ਹੁਣ ਇਸ ਦੇ ਉੱਤੇ ਸਵਾਲ ਜਿਹੜੇ ਆ ਉਹ ਚੁੱਕੇ ਜਾ ਰਹੇ। ਅਸੀਂ ਬੀਤੇ ਦਿਨ ਵੀ ਕਈ ਥਾਵਾਂ ਦੀਆਂ ਜੋ ਸਥਿਤੀਆਂ ਸੀਗੀਆਂ ਉਹ ਤੁਹਾਨੂੰ ਅਸੀਂ ਦਿਖਾਈਆਂ, ਚਾਹੇ ਲੁਧਿਆਣਾ ਦਾ ਜ਼ਿਕਰ ਹੋਵੇ, ਚਾਹੇ ਸੰਗਰੂਰ ਦੀ ਗੱਲ ਕਰੀਏ। ਇਸੇ ਤਰ੍ਹਾਂ ਹੀ ਤਸਵੀਰ ਜਿਹੜੀ ਆ ਮੋਗਾ ਤੋਂ ਵੀ ਸਾਹਮਣੇ ਆਈ ਸੀ।